ਜੁੜ ਗਏ ਹੋ Mosam Punjab TV YouTube channel ਤੇ ਫੇਸਬੁੱਕ ਆਈਡੀ ਸਤਿਗੁਰ ਭੰਗੂ ਦੇ ਨਾਲ। ਦੋਸਤੋ, ਲਾਈਵ ਹੋਏ ਆ ਮੌਸਮ ਦੀ ਅਪਡੇਟ ਦੇ ਨਾਲ ਨਾਲ ਤੁਹਾਨੂੰ ਤਸਵੀਰ ਦਿਖਾਉਣ ਲੱਗੇ ਹਾਂ। ਅੱਜ ਨਾਭਾ ਸਾਈਡ ਗਏ ਹੋਏ ਸੀ, ਉਹਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਕਿ ਲਾਈਵ ਤਸਵੀਰ ਆ ਜਿਹੜੀ ਉਹ ਜਾਣਕਾਰੀ ਜਿਹੜੀ ਅਸੀਂ ਦਿਖਾਉਣ ਲੱਗੇ ਹਾਂ ਤੁਹਾਨੂੰ। ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜਾ ਮੌਸਮ ਹੈ ਉਹ ਪੱਛਮੀ ਹਵਾਵਾਂ ਵਾਲਾ ਬਣਿਆ ਹੋਇਆ ਤੇ ਵਧੀਆ ਹਵਾਵਾਂ ਜਿਹੜੀਆਂ ਚੱਲ ਰਹੀਆਂ ਨੇ। ਤਸਵੀਰਾਂ ਲਾਈਵ Mosam Punjab TV YouTube channel ਦੇ ਉੱਤੇ ਦਿਖਾ ਰਹੇ ਹਾਂ। ਤੇ ਇੱਧਰ ਤੁਸੀਂ ਦੇਖ ਸਕਦੇ ਹੋ, ਉਹ ਸਾਹਮਣੇ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਾਂ, ਟਾਵਰ ਦੇ ਨੇੜੇ ਜਿਹੜਾ ਸਫੈਦਾ ਜਾਂ ਪੋਲ ਹੈ ਕੋਈ ਬਿਜਲੀ ਦਾ, ਉਹ ਗਿਰਿਆ ਹੋਇਆ ਟੁੱਟ ਕੇ। ਇਸ ਤਰ੍ਹਾਂ ਦਾ ਜਿਹੜਾ ਮਾਹੌਲ ਹੈ, ਕੀ ਕਾਰਨ ਸੀ ਜਿਹੜਾ ਕਿ ਪਿਛਲੇ ਦਿਨੀ ਹਨੇਰੀ ਆਈ ਹੈ, ਉਹਦੇ ਕਾਰਨ ਜਿਹੜੇ ਉਰੇ ਦਰਖਤ ਨੇ ਟੁੱਟੇ ਨੇ ਤੇ ਕਈ ਚੀਜ਼ਾਂ ਜਿਹੜੀਆਂ ਬਿਜਲੀ ਦੇ ਖੰਭੇ ਨੇ ਉਹ ਟੁੱਟੇ ਨੇ, ਜਿਨ੍ਹਾਂ ਦੇ ਕਾਰਨ ਅੱਜ ਆਹ ਟਰੈਕਟਰ ਨੇ ਜਿਹੜੇ ਦੇਖੋ ਲਾਉਣੇ ਪੈ ਰਹੇ ਨੇ। ਜਿਹੜੇ ਨੀਰੇ ਨੇ ਉਹ ਸੁੱਕ ਰਹੇ ਸੀ, ਇਸ ਕਰਕੇ ਇਹ ਜਨਰੇਟਰ ਜਿਹੜੇ ਚਲਾਉਣੇ ਪੈ ਰਹੇ ਨੇ। ਮੈਂ ਕਈ ਮੋਟਰਾਂ ਦੇ ਉੱਤੇ ਗਿਆ ਸੀ ਤੇ ਉੱਥੇ ਸਾਰੀਆਂ ਦੇ ਉੱਤੇ ਜਨਰੇਟਰ ਦੇ ਜਿਹੜੇ ਚੱਲ ਰਹੇ ਨੇ। ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਜਿਹੜੇ ਇਹ ਪਿਛਲੇ ਦਿਨੀ ਹਨੇਰੀ ਆਈ ਹੈ, ਉਹਦੇ ਕਾਰਨ ਆਹ ਦਰਖਤਾਂ ਦੇ ਦੇਖੋ ਟਾਹਣੀਆਂ ਕਿਸ ਤਰ੍ਹਾਂ ਟੁੱਟੀਆਂ ਹੋਈਆਂ ਨੇ। ਇਸ ਤਰ੍ਹਾਂ ਜਿਹੜਾ ਮਾਹੌਲ ਸੀ ਬਣਿਆ ਸੀ। ਤੇ ਬਾਕੀ ਮੌਸਮ ਜਿਹੜਾ 22 ਤੇ 23 ਤਾਰੀਖ਼ ਤੋਂ ਲੈ ਕੇ 28 ਤਾਰੀਖ਼ ਤੱਕ ਠੀਕ ਠਾਕ ਆ। 24, 25 ਨੂੰ ਜਿਹੜੇ ਬੱਦਲਵਾਈ ਆਊਗੀ ਥੋੜ੍ਹੀ ਥੋੜ੍ਹੀ, 24, 25, 26 ਨੂੰ, ਜਿਹਦੇ ਨਾਲ ਆਪਾਂ ਕਹਿ ਸਕਦੇ ਹਾਂ ਥੋੜ੍ਹੀ ਥੋੜ੍ਹੀ ਹਨੇਰੀ ਵੀ ਆਉਣ ਦੇ ਜਿਹੜੇ ਚਾਂਸ ਬਣੇ ਹੋਏ ਨੇ। ਬਾਕੀ ਤੁਸੀਂ ਤਸਵੀਰ ਜਿਹੜੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਸ ਸਮੇਂ ਨਾਭਾ ਏਰੀਏ ਦੇ ਵਿੱਚੋਂ, ਨਾਭੇ ਏਰੀਏ ਦੇ ਵਿੱਚ ਜਿਹੜੇ ਪਿਛਲੇ ਦਿਨੀ ਦਰਖਤ ਸੀ ਟੁੱਟੇ ਸੀ, ਸ਼ਾਰਟ ਵੀਡੀਓ ਵੀ ਪਾਈ ਸੀ ਆਪਾਂ YouTube channel ਦੇ ਉੱਤੇ ਵੀ ਤੇ ਆਪਣੇ ਫੇਸਬੁੱਕ ਆਈਡੀ ਦੇ ਉੱਤੇ ਵੀ। ਇਸ ਸਮੇਂ ਦੇਖ ਸਕਦੇ ਹੋ ਜਨਰੇਟਰ ਨੇ ਜਿਹੜੇ ਚੱਲ ਰਹੇ ਨੇ, ਕਈ ਮੋਟਰਾਂ ਦੇ ਉੱਤੇ ਜਨਰੇਟਰ ਸੀ ਚੱਲ ਰਹੇ ਨੇ, ਜਿਨ੍ਹਾਂ ਦੇ ਹਜੇ ਇੱਕ ਹਫ਼ਤਾ ਲਾਈਟ ਨਾ ਆਉਣ ਦੀ ਜਿਹੜੀ ਇੱਥੇ ਬਿਜਲੀ ਬੋਰਡ ਵੱਲੋਂ ਜੋ ਜਾਣਕਾਰੀ ਆ ਉਹ ਦਿੱਤੀ ਗਈ ਹੈ। ਤੇ ਆਪਾਂ ਉੱਧਰ ਆਪਣੇ ਰਿਸ਼ਤੇਦਾਰਾਂ ਦੇ ਉਹਦੇ ਉੱਤੇ ਗਏ ਸੀ ਤੇ ਉੱਥੇ ਦੇਖੋ ਤੁਸੀਂ ਜਨਰੇਟਰ ਚੱਲ ਰਹੇ ਨੇ, ਹਰੇਕ ਮੋਟਰ ਦੇ ਉੱਤੇ ਜਨਰੇਟਰ ਚੱਲ ਰਿਹਾ ਕਿਉਂਕਿ ਨੀਰੇ ਨੇ ਜਿਹੜੇ ਉਹ ਸੁੱਕ ਰਹੇ ਨੇ। ਜਿਹੜੇ ਨੀਰੇ ਨੇ ਉਹ ਸੁੱਕ ਰਹੇ ਨੇ ਤੇ ਖੰਭੇ ਨੇ ਜਿਹੜੇ ਉਹ ਕਾਫੀ ਟੁੱਟੇ ਹੋਏ ਨੇ। ਇੱਧਰ ਦਰਖਤ ਤੇ ਖੰਭੇ ਨੇ ਜਿਹੜੇ ਉਹ ਕਈ ਟੁੱਟੇ ਹੋਏ ਨੇ, ਜਿਹੜੀ ਪਿਛਲੇ ਦਿਨਾਂ ਦੇ ਵਿੱਚ ਹਨੇਰੀ ਆਈ ਆ ਉਹਦੇ ਕਾਰਨ ਇਹ ਹੋਇਆ। ਤੇ ਇਸ ਸਮੇਂ ਦੇਖੋ ਜਨਰੇਟਰ ਆ ਜਿਹੜਾ ਉਹ ਚੱਲ ਰਿਹਾ ਆਪਣਾ। ਤੇ ਨਾਭਾ ਏਰੀਆ ਦੇ ਵਿੱਚ ਗਏ ਹੋਏ ਸੀ ਆਪਾਂ, ਤੁਹਾਨੂੰ ਲਾਈਵ ਅਪਡੇਟ ਇਸ ਕਰਕੇ ਦਿਖਾ ਰਿਹਾ ਕਿ ਜਨਰੇਟਰਾਂ ਦੀ ਜਿਹੜੀ ਲੋੜ ਪੈ ਰਹੀ ਹੈ ਇੱਥੇ।
ਹਾਂਜੀ, ਹੈਪੀ ਸਿੰਘ ਜੀ, ਤੁਸੀਂ ਦੇਖ ਸਕਦੇ ਹੋ ਜੀ ਕਿ ਜਿਹੜਾ ਹਨੇਰੀ ਦੇ ਨਾਲ, ਪਿਛਲੇ ਦਿਨ ਹਨੇਰੀ ਆਈ ਸੀ, ਉਹਦੇ ਨਾਲ ਨਾਭਾ ਏਰੀਆ ਦੇ ਵਿੱਚ ਜਿਹੜੀਆਂ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਜਿਹੜੀਆਂ ਇਹ ਆਪਾਂ ਕਹਿ ਸਕਦੇ ਹਾਂ ਦਰਖਤ ਨੇ ਟੁੱਟੇ ਹੋਏ ਨੇ, ਬਿਜਲੀ ਦੇ ਪੋਲ ਟੁੱਟੇ ਹੋਏ ਨੇ ਤੇ ਬਿਜਲੀ ਬੋਰਡ ਵੱਲੋਂ ਇੱਕ ਹਫ਼ਤੇ ਦੀ ਹਜੇ ਜਿਹੜੀ ਹੋਰ ਇਹਨਾਂ ਨੂੰ ਜਿਹੜੀ ਚੇਤਾਵਨੀ ਦਿੱਤੀ ਹੋਈ ਕਿ ਅਸੀਂ ਕਹਿ ਸਕਦੇ ਹਾਂ। ਹਾਂ ਜੀ, ਖੇਤੀ ਕਰਦੇ ਹਾਂ ਜੀ। ਬਾਜਰਾ ਨੀਰਾ ਜਿਹੜਾ ਉਹ ਆਪਣਾ ਭਰਨ ਵਾਲਾ ਹੋਇਆ ਸੀ, ਇਸ ਕਰਕੇ ਇਹ ਜਨਰੇਟਰ ਦੇ ਨਾਲ ਜਿਹੜੇ ਦੇਖੋ ਭਰ ਰਹੇ ਹਾਂ ਆਪਾਂ, ਇਸ ਸਮੇਂ ਜਨਰੇਟਰ ਚੱਲ ਰਿਹਾ। ਇਹ ਨਾਭਾ ਬਲਾਕ ਆ ਜੀ, ਪਟਿਆਲਾ ਜ਼ਿਲ੍ਹੇ ਦਾ ਪਿੰਡ ਹੈ। ਇੱਥੇ ਇਸ ਏਰੀਏ ਦੇ ਵਿੱਚ, ਨਾਭੇ ਏਰੀਏ ਦੇ ਵਿੱਚ ਗਏ ਸੀ, ਗੁਣੀਕੇ ਦੇ ਨੇੜੇ ਤੇੜੇ ਹੈ, ਭਵਾਨੀਗੜ੍ਹ ਦੇ ਏਰੀਏ ਦੇ ਵਿੱਚ ਹੈ, ਜਿੱਥੇ ਅਸੀਂ ਪਿਛਲੇ ਦਿਨੀਂ ਗੈਸ ਫੈਕਟਰੀ ਦੀ ਜਿਹੜੀ ਤਸਵੀਰ ਦਿਖਾਈ ਸੀ ਨਾਭੇ ਦੀ। ਤਾਂ ਉੱਥੇ ਮੇਰਾ ਤਾਂ ਜੀ ਪਿੰਡ ਕਣਸੂਹਾ ਕਲਾਂ ਨਾਭਾ ਬਲਾਕ ਦੇ ਵਿੱਚ ਪੈਂਦਾ, ਉਹ ਵੀ ਪਟਿਆਲਾ ਜ਼ਿਲ੍ਹਾ, ਪਰੰਤੂ ਇਹ ਨਾਭੇ ਏਰੀਏ ਦੇ ਬਲਾਕ ਦਾ ਪਿੰਡ ਜਿਹੜਾ ਗੁਣੀਕੇ ਦੇ ਨੇੜੇ ਤੇੜੇ ਭਵਾਨੀਗੜ੍ਹ ਦੇ ਏਰੀਏ ਦੇ ਵਿੱਚ ਪਿੰਡ ਹੈ। ਉੱਥੇ ਜਿਹੜੇ ਪੋਲ ਸੀ ਇਹ ਟੁੱਟੇ ਹੋਏ ਸੀ। ਦੇਖੋ ਤੁਸੀਂ ਇਸ ਤਰ੍ਹਾਂ, ਜਿਹੜਾ ਕਿ ਜਨਰੇਟਰਾਂ ਦੇ ਨਾਲ ਇੱਥੇ ਖੇਤੀ ਨੂੰ ਪਾਣੀ ਦੇਣਾ ਪੈ ਰਿਹਾ ਅੱਜ, ਕਿਉਂਕਿ ਫਸਲਾਂ ਜਿਹੜੀਆਂ ਸੁੱਕਣ ਦੇ ਕਿਨਾਰੇ ਉਹ ਪਹੁੰਚ ਗਈਆਂ ਸੀ। ਹਜੇ ਇੱਕ ਹਫ਼ਤਾ ਜਿਹੜਾ ਉਹ ਆਪਾਂ ਕਹਿ ਸਕਦੇ ਹਾਂ ਨਹੀਂ ਉਹ ਹੋ ਰਿਹਾ ਬਿਜਲੀ ਚੱਲਣੀ। ਤੇ ਦੇਖ ਸਕਦੇ ਹੋ ਜਨਰੇਟਰ ਦੇ ਨਾਲ ਜਿਹੜੀ ਇਹ ਮੋਟਰ ਆ ਉਹ ਚੱਲ ਰਹੀ ਆ। ਕਿਸ ਚੀਜ਼ ਦਾ ਰੇਟ ਕਹਿ ਰਹੇ ਹੋ ਜੀ ਤੁਸੀਂ? ਜ਼ਮੀਨਾਂ ਦਾ? ਜ਼ਮੀਨਾਂ ਦਾ 4-5 ਲੱਖ ਦੇ ਏਰੀਏ 'ਚ ਨੇ ਜੀ। ਬਾਕੀ ਜੇਕਰ ਆਪਾਂ ਠੇਕੇ ਤੇ ਕਰੀਏ ਤਾਂ ਗੱਲ ਆ, ਤਾਂ ਉਹਦੇ ਵਿੱਚ ਵੀ 14,200, 300 ਦੇ ਕਰੀਬ ਜਿਹੜਾ ਰੇਟ ਚੱਲ ਰਿਹਾ, ਜੇਕਰ ਠੇਕੇ ਤੇ ਆਪਾਂ ਪੈਲੀ ਲੈਣੀ ਆ। ਫਸਲ ਦਾ ਤਾਂ ਸੇਮ ਰੇਟ ਹੈ ਜੀ ਸਾਰੇ ਕਿਤੇ, ਜਿਹੜਾ ਵੀ 2400-2500 ਜੋ ਸਰਕਾਰ ਨੇ ਬੰਨ੍ਹਿਆ, ਓਨਾ ਕੁ ਰੇਟ ਮਿਲ ਰਿਹਾ। ਬਾਕੀ ਜਿਹੜੇ ਪ੍ਰਾਈਵੇਟ ਸੰਸਥਾਵਾਂ ਨੇ ਉਹ ਲੈ ਰਹੀਆਂ ਨੇ ਵੱਧ ਰੇਟ ਵਧਾ ਕੇ ਕਣਕਾਂ ਦਾ, ਇਸ ਤਰ੍ਹਾਂ ਲੈ ਰਹੀਆਂ ਨੇ। ਤੇ ਬਾਕੀ ਤੁਸੀਂ ਸਾਨੂੰ ਤੁਹਾਡੇ ਇਲਾਕੇ ਦੀ। ਗੰਨੂ, ਬਾਜਰਾ, ਬਾਜਰਾ ਨਹੀਂ ਜੀ ਸਾਡੇ ਹੁੰਦਾ, ਬਾਜਰਾ ਇਹਦਾ ਬਹੁਤ ਘੱਟ ਆ ਇੱਥੇ। ਇਹਦਾ ਸਿਰਫ ਕਣਕਾਂ ਹੀ ਹੁੰਦੀਆਂ ਨੇ। ਦੇਖੋ, ਕਣਕਾਂ ਤੇ ਗੇਹੂੰ ਜਿਹੜਾ ਇਹ ਹੁੰਦਾ, ਤੇ ਬਾਕੀ ਤਾਂ ਇੱਥੇ ਜਿਹੜੇ ਜੀਰੀ ਆ, ਝੋਨਾ ਉਹੀ ਲੱਗਦਾ। ਤੇ ਬਾਕੀ ਮੌਸਮ ਜਿਹੜਾ ਉਹ ਠੀਕ ਠਾਕ ਹੈ। ਮੌਸਮ 22 ਤੋਂ, ਯਾਨੀ ਕਿ 23-24 ਤੋਂ ਬਾਅਦ 25-26 ਨੂੰ ਹਨੇਰੀ ਦੇ ਜਿਹੜਾ ਚਾਂਸ ਬਣੇ ਹੋਏ ਨੇ। ਤੇ ਜਿਹੜਾ ਅਸੀਂ ਇਹ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਲਾਈਵ ਹੋ ਕੇ, ਇਸ ਦਾ ਦੋਸਤੋ ਸਾਡਾ ਮਕਸਦ ਕੀ ਹੈ, ਜਿਹੜਾ ਕਿ ਨਾਭੇ ਏਰੀਆ ਦੇ ਵਿੱਚ ਪਿਛਲੇ ਦਿਨ ਅਸੀਂ ਤੁਹਾਨੂੰ ਸ਼ਾਰਟ ਵੀਡੀਓ ਕਿਸੇ ਤੋਂ ਸਾਡੇ ਦੋਸਤ ਮਿੱਤਰ ਵੱਲੋਂ ਭੇਜੀ ਗਈ ਸੀ, ਉਹ ਦਿਖਾ ਰਹੇ ਸੀ, ਪਰੰਤੂ ਅੱਜ ਨਾਭਾ ਏਰੀਆ ਦੇ ਵਿੱਚ ਅਸੀਂ ਆਏ ਹੋਏ ਹਾਂ। ਦੇਖੋ, ਤੁਹਾਨੂੰ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਥੋੜ੍ਹੀ ਜੀ। ਇੱਥੇ ਟਾਵਰ ਦੇ ਨੇੜੇ ਤੇੜੇ ਜਿਹੜੇ ਪੋਲ ਵੀ ਪਏ ਨੇ ਤੇ ਦਰਖਤ ਵੀ ਪਏ ਨੇ ਟੁੱਟੇ, ਥੋੜ੍ਹੇ ਦੂਰ ਨੇ। ਤੇ ਆਪਾਂ ਜਿਹੜਾ ਟਰੈਕਟਰ ਦੀ ਵੀਡੀਓ ਪਾਈ ਹੈ, ਇਹ ਜਨਰੇਟਰ ਚੱਲ ਰਿਹਾ। ਦੇਖੋ ਇਸ ਦਾ ਕੀ ਕਾਰਨ ਆ, ਕਿਉਂਕਿ ਹਜੇ ਜਿਹੜਾ ਕਿ ਬਿਜਲੀ ਬੋਰਡ ਵੱਲੋਂ 2-4 ਦਿਨ ਆਪਾਂ ਕਹਿ ਸਕਦੇ ਹਾਂ ਹਜੇ ਬਿਜਲੀ ਨਹੀਂ ਆਉਣੀ ਕਹਿੰਦੇ। ਇੰਨੇ ਪੋਲ ਤੇ ਇੰਨੇ ਦਰਖਤ ਟੁੱਟੇ ਹੋਏ ਨੇ, ਜਿਹਦੇ ਕਾਰਨ ਨੀਰੇ ਹਰੇ ਚਾਰੇ ਨੂੰ ਭਰਨ ਦੇ ਲਈ ਇੱਥੇ ਲੋਕਾਂ ਵੱਲੋਂ ਜਨਰੇਟਰ ਚਲਾਏ ਜਾ ਰਹੇ ਨੇ। ਵੱਖ-ਵੱਖ ਮੋਟਰਾਂ ਦੇ ਉੱਤੇ ਦੇਖੋ ਤੁਸੀਂ ਜਨਰੇਟਰ ਚੱਲ ਰਹੇ ਨੇ, ਕਿਉਂਕਿ ਬਿਜਲੀ ਦੀ ਇੰਨੀ ਕਿੱਲਤ ਆ ਗਈ ਹੈ ਦਰਖਤ ਪੁੱਟਣ ਦੇ ਕਾਰਨ। ਕਰਨਾਲ ਤੋਂ ਹੈਪੀ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਕਰਨਾਲ ਤੋਂ ਤੁਸੀਂ ਸਾਡੇ ਨਾਲ ਜੁੜੇ, ਤੁਹਾਡਾ ਪਿਆਰ ਮਿਲਿਆ ਸਾਨੂੰ, ਬਹੁਤ ਬਹੁਤ ਧੰਨਵਾਦ। ਤੇ ਤੁਸੀਂ ਜ਼ਰੂਰ ਤੁਹਾਡੇ ਏਰੀਆ ਦੀ ਵੀਡੀਓ ਜਿਹੜੀ ਸਾਨੂੰ ਸ਼ਾਰਟ ਵੀਡੀਓ ਭੇਜ ਸਕਦੇ ਹੋ ਸਾਡੇ ਕਮੈਂਟ ਬਾਕਸ ਦੇ ਵਿੱਚ ਮੌਸਮ ਦੀ, ਤੇ ਜਾਂ ਸਾਡਾ ਨੰਬਰ ਆ WhatsApp number 9023896709, ਉਸ ਦੇ ਉੱਤੇ ਕੋਈ ਵੀ ਜਿਹੜੀ ਕਿਸੇ ਦਾ ਭਲਾ ਹੁੰਦਾ ਹੋਵੇ, ਕੋਈ ਵੀ ਦੋਸਤ ਮਿੱਤਰ ਵੀਡੀਓ ਸਾਨੂੰ ਭੇਜਣੀ ਚਾਹੁੰਦਾ ਤਾਂ ਉਹ ਜ਼ਰੂਰ ਭੇਜ ਦਿਆ ਕਰੋ। ਐਮ ਸ਼ਰੀਫ, ਹੈਲੋ ਜੀ, ਹੈਲੋ, ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ ਮੈਨੂੰ ਪਿਆਰ ਦੇਣ ਲਈ, ਤੁਸੀਂ ਸਪੋਰਟ ਕਰ ਰਹੇ ਹੋ। ਤੇ ਮੈਂ ਤੁਹਾਡੇ ਆਪਣਾ ਦੋਸਤ ਸਤਿਗੁਰ ਸਿੰਘ ਭੰਗੂ ਜੁੜਿਆ ਹੋਇਆ, ਦੇਖ ਸਕਦੇ ਹੋ। ਤੇ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਨਾਭਾ ਏਰੀਆ ਦੇ ਵਿੱਚੋਂ ਕਿ ਇਹ ਜਿਹੜਾ ਪਿਛਲੇ ਦਿਨੀ ਹਨੇਰੀ ਆਈ ਸੀ। ਤੇ ਮੈਂ ਨਾਭਾ ਏਰੀਆ ਦੇ ਵਿੱਚੋਂ ਹਾਂ ਜੀ, ਮੇਰਾ ਪਿੰਡ ਤਾਂ ਭਾਦਸੋਂ ਵਾਲੀ ਸਾਈਡ ਪੈਂਦਾ, ਪਟਿਆਲਾ ਜ਼ਿਲ੍ਹਾ ਮੇਰਾ। ਤੇ ਪਰੰਤੂ ਮੈਂ ਅੱਜ ਭਵਾਨੀਗੜ੍ਹ ਏਰੀਆ ਦੇ ਵਿੱਚ ਆਇਆ ਹੋਇਆ ਸੀ, ਨਾਭਾ ਏਰੀਆ ਦੇ ਬਲਾਕ ਪਿੰਡ ਹੈ ਵੀ। ਇਹਨਾਂ ਏਰੀਆ ਦੇ ਵਿੱਚ ਦੇਖੋ ਤੁਸੀਂ ਜਨਰੇਟਰ ਨੇ ਜਿਹੜੇ ਉਹ ਚੱਲ ਰਹੇ ਨੇ ਬਹੁਤ ਸਾਰੀਆਂ ਮੋਟਰਾਂ ਦੇ ਉੱਤੇ। ਕਾਰਨ ਕੀ ਹੈ ਕਿ ਨੀਰੇ ਨੇ ਜਿਹੜੇ ਉਹ ਸੁੱਕ ਚੁੱਕੇ ਨੇ, ਹਰਾ ਚਾਰਾ ਜਿਹੜਾ ਸੁੱਕ ਚੁੱਕਿਆ, ਤੇ ਉਹਦੇ ਕਾਰਨ ਜਿਹੜੇ ਜਨਰੇਟਰ ਚਲਾ ਕੇ ਇਹ ਪਾਣੀ ਦੇਣਾ ਪੈ ਰਿਹਾ ਫਸਲਾਂ ਨੂੰ, ਜਿਹੜੀਆਂ ਹਰੇ ਚਾਰੇ ਵਾਲੀਆਂ ਫਸਲਾਂ ਨੇ। ਕਿਉਂਕਿ ਪਿਛਲੇ ਦਿਨ ਜਿਹੜੇ ਬੜੇ ਬੜੇ ਟਾਵਰ ਸੀ, ਜਿਸ ਤਰ੍ਹਾਂ ਇਹ ਟਾਵਰ ਨੇ ਇੱਥੇ ਭਵਾਨੀਗੜ੍ਹ ਦੇ ਨੇੜੇ, ਸਾਨੂੰ ਪਤਾ ਲੱਗਿਆ ਹੁਣੇ ਕਹਿੰਦੇ ਵੀ ਵੱਡਾ ਟਾਵਰ ਵੀ ਜਿਹੜਾ ਇੱਥੇ ਟੁੱਟਿਆ ਪਿਆ। ਤੇ ਤੁਹਾਨੂੰ ਇੱਕ ਤਸਵੀਰ ਵੀ ਦਿਖਾ ਰਿਹਾ ਮੈਂ, ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰੂੰ। ਇੱਥੇ ਛੋਟਾ ਟਾਵਰ ਦੇਖੋ, ਜਿਹੜੀ HT ਹੈ, ਆਹ ਪੋਲ HT ਦਾ ਦਿਸ ਰਿਹਾ, ਜ਼ੂਮ ਕਰਕੇ ਦਿਖਾ ਰਿਹਾ, ਇਹ ਵੀ ਟੁੱਟਿਆ ਹੋਇਆ। ਡੇਲੀ ਲਾਈਵ ਆਉਂਦੇ ਹੋ ਤੁਸੀਂ? ਹਾਂਜੀ ਹਾਂ, ਧੰਨਵਾਦ ਜੀ, ਡੇਲੀ ਲਾਈਵ ਆਉਂਦੇ ਆ ਜੀ ਹੈਪੀ ਸਿੰਘ ਜੀ। ਡੇਲੀ ਆਪਾਂ ਡੇਲੀ ਹਰ ਰੋਜ਼ ਜਦੋਂ ਵੀ ਟਾਈਮ ਲੱਗਦਾ, ਆਪਾਂ ਪ੍ਰਾਈਵੇਟ ਕੰਮ ਵੀ ਕਰਦੇ ਆ ਬਿਜਲੀ ਦਾ, ਤੇ ਆਪਾਂ ਜਦੋਂ ਵੀ ਫ੍ਰੀ ਹੁੰਦੇ ਹਾਂ ਤਾਂ ਜ਼ਰੂਰ ਮੌਸਮ ਦੇ ਨਾਲ ਰਿਲੇਟਡ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਤੁਹਾਡੇ ਵਰਗੇ ਦੋਸਤਾਂ ਮਿੱਤਰਾਂ ਦਾ ਪਿਆਰ ਇੰਨਾ ਮਿਲ ਰਿਹਾ ਹੈ ਤੇ ਆਪਾਂ ਜਾਣਕਾਰੀ ਜਿਹੜੀ ਉਹ ਪਾਉਂਦੇ ਰਹਿੰਦੇ ਹਾਂ ਜਿੰਨੀ ਕੁ ਮਿਲਦੀ ਹੈ। ਜੋ ਹੁਣ ਤੱਕ ਦੀ ਜਾਣਕਾਰੀ ਸਾਨੂੰ ਪ੍ਰਾਪਤ ਹੋਈ ਹੈ Mosam Punjab TV ਨੂੰ, ਜੋ ਆਪਾਂ ਕਹਿ ਸਕਦੇ ਹਾਂ IMD ਦੀ, ਭਾਰਤੀ ਮੌਸਮ ਵਿਗਿਆਨ ਦੀ ਸਾਈਟ ਤੋਂ, ਉਹਦੇ ਵਿੱਚ ਕੀ ਲਿਖਿਆ ਹੋਇਆ, ਉਹਨਾਂ ਨੇ ਦੱਸਿਆ ਕਿ 24 ਤੇ 25 ਤਰੀਕ ਨੂੰ, 24 ਨੂੰ ਦੁਪਹਿਰ ਤੋਂ ਬਾਅਦ ਥੋੜ੍ਹੇ ਥੋੜ੍ਹੇ ਬੱਦਲ ਬਣ ਸਕਦੇ ਨੇ ਤੇ 25 ਤਰੀਕ ਨੂੰ ਜਾਂ 26 ਤਰੀਕ ਨੂੰ ਹਨੇਰੀ ਆ ਸਕਦੀ ਹੈ। ਉਹਦੇ ਵਿੱਚ ਕੋਈ ਜ਼ਿਆਦਾ ਹਨੇਰੀ ਵੀ ਆ ਸਕਦੀ ਤੇ ਘੱਟ ਵੀ ਆ ਸਕਦੀ ਹੈ।
ਚੱਕ ਦੋ ਕੰਮ ਨੂੰ। Thank you ਜੀ, ਬਹੁਤ ਬਹੁਤ ਸਪੋਰਟ ਆ ਤੁਹਾਡੀ ਵੀ। ਜੇ ਇਸੇ ਤਰ੍ਹਾਂ ਸਪੋਰਟ ਮਿਲਦੀ ਰਹੀ ਤਾਂ ਜ਼ਰੂਰ ਅਸੀਂ ਕਾਮਯਾਬੀ ਵੱਲ ਪਹੁੰਚਾਂਗੇ। ਜੇਕਰ ਦੋਸਤਾਂ ਮਿੱਤਰਾਂ ਦਾ ਪਿਆਰ ਮਿਲਦਾ ਹੁੰਦਾ, ਕਹਿੰਦੇ ਹੁੰਦੇ ਨੇ, ਤਾਂ ਜ਼ਰੂਰ ਕਾਮਯਾਬੀ ਮਿਲ ਜਾਂਦੀ ਹੈ। ਤੇ ਪਰਮਾਤਮਾ ਨੇ ਇਸੇ ਤਰ੍ਹਾਂ ਬਣਾਈ ਰੱਖਿਆ, ਤੁਹਾਡੇ ਨਾਲ ਪਿਆਰ ਇਸੇ ਤਰ੍ਹਾਂ ਮਿਲਦੇ ਰਹਾਂਗੇ। ਤੇ ਸਾਡਾ WhatsApp number ਹੈ ਜੀ 90238 96709, ਜਿਹਦੇ ਉੱਤੇ ਤੁਸੀਂ ਸਾਨੂੰ ਤੁਹਾਡੇ ਇਲਾਕੇ ਦੀ ਜਿਹਦਾ ਫਾਇਦਾ ਹੁੰਦਾ ਹੋਇਆ, ਜਿਵੇਂ ਕਈ ਪਿਛਲੇ ਦਿਨੀਂ ਅੱਗਾਂ ਲੱਗੀਆਂ ਸੀ, ਉਹਨਾਂ ਦੀਆਂ ਪੋਸਟਾਂ ਸਾਡੇ ਲਵੇ ਆਈਆਂ, ਉਹ ਅਸੀਂ ਪਾਈਆਂ। ਇੱਕ ਦੋ ਦੋਸਤਾਂ ਮਿੱਤਰਾਂ ਨੇ ਸਾਨੂੰ ਉਹਨਾਂ ਦੇ ਇਲਾਕੇ ਦੇ ਨੰਬਰ ਵੀ ਪੁੱਛੇ ਤੇ ਉਹਨਾਂ ਦੀ ਮਦਦ ਵੀ ਹੋਈ ਹੈ ਬਹੁਤ ਸਾਰੇ ਖੇਤਰਾਂ ਦੇ ਵਿੱਚ ਕਿਸਾਨ ਵੀਰਾਂ ਵੱਲੋਂ। ਉਹਨਾਂ ਵੱਲੋਂ thank you, ਧੰਨਵਾਦ ਵੀ ਕੀਤਾ ਗਿਆ ਕਿ ਉਹਨਾਂ ਦੀ ਜਿਹੜੀ ਸਪੋਰਟ ਆ, ਮੀਡੀਆ ਨੇ ਵੀ ਬਹੁਤ ਕੀਤੀ ਹੈ, ਸੋਸ਼ਲ ਮੀਡੀਆ ਨੇ ਵੀ ਕੀਤੀ ਹੈ। ਅਸੀਂ ਇਹ ਨਹੀਂ ਕਹਿੰਦੇ ਕਿ ਇਕੱਲਾ ਅਸੀਂ ਜਾਂ ਕਿਸੇ ਹੋਰ, ਸੋਸ਼ਲ ਮੀਡੀਆ ਨੇ ਵੀ ਬਹੁਤ ਸਪੋਰਟ ਕੀਤੀ ਹੈ ਉਹਨਾਂ ਲੋਕਾਂ ਦੀ। ਤੇ ਇਸ ਕਰਕੇ ਜਿੰਨੀ ਸਪੋਰਟ ਅਸੀਂ ਕਰ ਸਕਦੇ ਹਾਂ, ਸਤਿ ਸ੍ਰੀ ਅਕਾਲ ਜੀ। ਤੇ ਜਿੰਨੀ ਸਪੋਰਟ ਅਸੀਂ ਕਰ ਸਕਦੇ ਹਾਂ, ਅਸੀਂ ਇਹੀ ਕਹਿੰਦੇ ਹੁੰਦੇ ਹਾਂ, ਕਿਸੇ ਦਾ ਭਲਾ ਹੁੰਦਾ ਹੋਵੇ ਤਾਂ ਤੁਸੀਂ ਸਾਨੂੰ ਉਹ ਵੀਡੀਓ ਭੇਜ ਸਕਦੇ ਹੋ, ਅਸੀਂ ਫ੍ਰੀ ਦੇ ਵਿੱਚ ਸ਼ੇਅਰ ਕਰਾਂਗੇ। ਸਿਰਫ ਕਿਸੇ ਦੇ ਅਗੇਂਸਟ ਨਾ ਹੋਵੇ, ਕਿਉਂਕਿ ਅਸੀਂ ਕਿਸੇ ਦੇ ਨਾ ਖਿਲਾਫ ਹਾਂ, ਨਾ ਅਸੀਂ ਕਿਸੇ ਦੀ ਸਰਕਾਰ ਦੇ ਖਿਲਾਫ ਹਾਂ, ਨਾ ਅਸੀਂ ਅਫੀਸ਼ੀਅਲ ਪੱਤਰਕਾਰ ਹਾਂ। ਸਿਰਫ ਅਸੀਂ ਤੁਹਾਡੇ ਪਿਆਰ ਦੇ ਸਦਕਾ ਸੋਸ਼ਲ ਨੈਟਵਰਕ ਦੇ ਉੱਤੇ ਆਪਣੇ ਚੈਨਲ ਨੂੰ ਜਿਹੜਾ ਉਹ ਗਰੋਥ ਕਰੀ ਹੈ ਤੇ ਚੈਨਲ ਮੋਨੀਟਾਈਜ਼ ਹੋਇਆ ਵਾ ਆਪਣਾ। ਤੇ ਆਪਾਂ ਜੇ ਕਿਸੇ ਦਾ ਭਲਾ ਹੁੰਦਾ ਹੋਇਆ ਤਾਂ ਆਪਾਂ ਉਹ ਵੀਡੀਓ ਜ਼ਰੂਰ ਸ਼ੇਅਰ ਕਰ ਦਿੰਦੇ ਹੁੰਦੇ ਹਾਂ। ਜਿਵੇਂ ਆਪਣੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਹਾਂਜੀ ਹਾਂ, ਲੋਕਾਂ ਦੀ ਸੇਵਾ ਦੇ ਲਈ ਹਮੇਸ਼ਾ ਤਤਪਰ ਰਹਿੰਦੇ ਆ ਜੀ। ਜਦੋਂ ਵੀ ਕੋਈ ਵੀਡੀਓ ਆਉਂਦੀ ਹੈ, ਸ਼ਾਰਟ ਵੀਡੀਓ ਆਉਂਦੀ ਹੈ ਸਾਡੇ ਲਵੇ, ਤਾਂ ਅਸੀਂ ਉਸ ਨੂੰ ਸ਼ੇਅਰ ਕਰਦੇ ਹਾਂ। ਤਾਂ ਅਸੀਂ ਉਸ ਦੇ ਵਿੱਚ ਵਾਹਿਗੁਰੂ ਜੀ ਦਾ ਜਿਹੜੀ ਆਪਾਂ ਕਹਿੰਦੇ ਹਾਂ ਵੀ ਇਸੇ ਤਰ੍ਹਾਂ ਜਿਹੜਾ ਇਹ ਕੰਮ ਖਿੱਚੀ ਰੱਖੀਏ ਆਪਾਂ, ਤੇ ਵਾਹਿਗੁਰੂ ਦੀ ਮਿਹਰ ਰਹੀ ਤਾਂ ਇਹ ਹਰੇਕ ਕੰਮ ਜਿਹੜਾ ਹੁੰਦਾ ਰਹਿੰਦਾ। ਤੇ ਦੋਸਤੋ, ਮੌਸਮ ਠੀਕ ਠਾਕ ਦੇਖ ਸਕਦੇ ਹੋ ਤੁਸੀਂ ਤਸਵੀਰਾਂ। ਤੁਹਾਨੂੰ ਜਿਹੜੀ ਅਪਡੇਟ ਸਮੇਂ-ਸਮੇਂ ਦੇ ਉੱਤੇ ਦੇ ਰਹੇ ਹਾਂ। ਐਮ ਸ਼ਰੀਫ ਜੀ, ਹਮ ਪਾਕਿਸਤਾਨੀ ਸੇ ਹੈਂ। ਓਕੇ ਜੀ, ਓਕੇ, ਠੀਕ ਆ ਜੀ, ਠੀਕ ਆ। ਬਹੁਤ ਬਹੁਤ ਧੰਨਵਾਦ ਜਿੱਥੋਂ ਜਿੱਥੋਂ ਤੁਸੀਂ ਜੁੜਦੇ ਹੋ ਸਾਡੇ ਨਾਲ, ਅਸੀਂ ਧੰਨਵਾਦ ਕਰਦੇ ਹਾਂ। ਜਿੱਥੇ ਵੀ ਜਿਹੜਾ ਵੀ ਦੋਸਤ ਮਿੱਤਰ ਸਾਡੇ ਨਾਲ ਜੁੜਦਾ, ਅਸੀਂ ਉਹਨਾਂ ਦਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਕਿ ਸਪੋਰਟ ਕਰਦੇ ਆ, ਸਪੋਰਟ ਕਰਦੇ ਰਹੋ। ਚੈਨਲ ਨੂੰ ਗਰੋਥ ਕਰਨ ਦੇ ਵਿੱਚ ਤੁਸੀਂ ਸਪੋਰਟ ਕਰਦੇ ਰਹੋ। ਤੁਹਾਨੂੰ ਹਰ ਸਮੇਂ-ਸਮੇਂ ਦੇਖੋ, ਆਹ ਦਰਖਤਾਂ ਦੀਆਂ ਟਾਹਣੀਆਂ ਕਿਸ ਤਰ੍ਹਾਂ ਟੁੱਟੀਆਂ ਨੇ, ਜਿਹੜੀਆਂ ਕਿ ਪਿਛਲੇ ਦਿਨਾਂ ਦੇ ਵਿੱਚ ਹਨੇਰੀ ਆਉਣ ਦੇ ਕਾਰਨ ਇਹ ਬੱਦਲਵਾਈ, ਜਿਹੜਾ ਮੌਸਮ ਦੇ ਵਿੱਚ ਕਰਵਟ ਆਈ ਸੀ, ਹਨੇਰੀ ਆਈ ਸੀ, ਤਾਂ ਨਾਭਾ ਏਰੀਏ ਦੇ ਵਿੱਚ ਜਿਹੜਾ ਭਵਾਨੀਗੜ੍ਹ ਬਲਾਕ ਆ, ਨਾਭਾ ਸ਼ਹਿਰ ਤੋਂ ਲੈ ਕੇ ਭਵਾਨੀਗੜ੍ਹ ਏਰੀਏ ਤੱਕ ਜਿਹੜੇ ਦਰਖਤ ਟੁੱਟੇ ਸੀ, ਉਹਨਾਂ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾਈਆਂ ਸੀ ਪਿਛਲੇ ਦਿਨ। ਤੇ ਇਸ ਸਮੇਂ ਵੀ ਅਸੀਂ ਤੁਹਾਨੂੰ ਜਿਹੜੀ ਤਸਵੀਰ ਆ ਉਹ ਦਿਖਾ ਰਹੇ ਹਾਂ।
ਕਿ ਕਈ ਖੇਤਾਂ ਦੇ ਵਿੱਚ ਪੋਲ ਨੇ ਜਿਹੜੇ ਉਹ ਟੁੱਟੇ ਨੇ, ਜਿਨ੍ਹਾਂ ਦੇ ਨਾਲ ਬਿਜਲੀ ਆ ਜਿਹੜੀ ਉਹ ਇੱਕ ਦੋ ਦਿਨ ਹਜੇ, ਹੋ ਸਕਦਾ 2-4 ਦਿਨ ਹੋਰ ਨਾ ਆਵੇ। ਇਸ ਤਰ੍ਹਾਂ ਕਰਕੇ ਜਿਹੜੇ ਹਰੇ ਚਾਰੇ ਨੇ ਉਹ ਸੁੱਕ ਰਹੇ ਸੀ, ਤਾਂ ਹਰ ਇੱਕ ਜਨਰੇਟਰ ਜਿਹੜਾ ਮੋਟਰਾਂ ਦੇ ਉੱਤੇ ਚੱਲ ਰਹੇ ਨੇ ਤੇ ਇਸ ਤਰ੍ਹਾਂ ਦਾ ਮਾਹੌਲ ਜਿਹੜਾ ਇਸ ਹਨੇਰੀ ਨੇ ਬਣਾਇਆ, ਤਾਂ ਉਹਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਈਆਂ ਨੇ ਤੇ ਤੁਸੀਂ ਸਾਨੂੰ ਸਪੋਰਟ ਕਰ ਰਹੇ ਹੋ। ਮੌਸਮ ਦੇ ਬਾਰੇ ਇਹੀ ਜਾਣਕਾਰੀ ਹੈ ਕਿ ਆਉਣ ਵਾਲੇ 2-3 ਦਿਨ ਮੌਸਮ ਸਾਫ਼ ਤੇ ਖੁਸ਼ਕ ਰਹੂ। 25 ਤੇ 26 ਤਰੀਕ ਨੂੰ ਥੋੜ੍ਹੀ ਜਿਹੀ ਹਨੇਰੀ ਵਾਲਾ ਮਾਹੌਲ ਜਿਹੜਾ ਬਣਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਪਹਾੜੀ ਇਲਾਕਿਆਂ ਦੇ ਵਿੱਚ 25 ਤੇ 26 ਤਰੀਕ ਨੂੰ, ਜਿਹੜਾ ਕਿ 24 ਤਰੀਕ ਨੂੰ ਥੋੜ੍ਹੀ ਜਿਹੀ ਇੱਕ ਬੱਦਲੀ ਸਿਸਟਮ ਜਿਹਾ ਬਣੂਗਾ ਤੇ ਉਹਦੇ ਨਾਲ ਥੋੜ੍ਹੇ ਜਿਹੇ ਬੱਦਲੀ ਸਿਸਟਮ ਦੇ ਨਾਲ ਪੰਜਾਬ ਵੱਲ ਨੂੰ ਜਿਹੜੀ ਹਨੇਰੀ ਜਾਂ ਧੂੜ ਭਰੇ ਸਿੱਟੇ ਸਰਾਟੇ ਉਹਨਾਂ ਦੇ ਨਾਲ ਕਿਣਮਣ ਕਣੀ ਕਿਤੇ ਹੋ ਸਕਦੇ ਆ। ਅਦਰਵਾਈਜ਼ ਮੌਸਮ ਹੁਣ 27, 28 ਤਰੀਕ ਤੱਕ ਜਿਹੜਾ ਬਿਲਕੁਲ ਸਾਫ਼ ਤੇ ਖੁਸ਼ਕ ਬਣਿਆ ਹੋਇਆ ਹੈ। ਆਉਣ ਵਾਲੇ ਸਮੇਂ ਦੀ ਅਪਡੇਟ ਜਿਹੜੀ ਵੀ ਹੋਊਗੀ, ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।